ਅਦਰਕ ਲੋ, ਲਸਣ ਲੋ, ਧਨੀਆ ਲੋ, ਹਰੀਆਂ ਮਿਰਚਾਂ। ਉਹ ਇੱਧਰ। ਗੋਭੀ ਲੋ, ਮਟਰ ਲੋ, ਗਾਜਰਾਂ ਲੋ, ਸ਼ਲਗਮ ਲੋ, ਪਿਆਜ਼ ਲੋ, ਅਦਰਕ ਲੋ, ਲਸਣ ਲੋ, ਧਨੀਆ ਲੋ, ਹਰੀਆਂ ਮਿਰਚਾਂ।
ਦੇਖੋ, ਪੜ੍ਹਾਈ ਦੀ ਗੱਲ ਕਰਾਂ ਤਾਂ ਮੈਂ ਲਾਅ ਦੇ ਵਿੱਚ ਡਾਕਟਰੇਟ ਹਾਂ ਤੇ ਇਸ ਤੋਂ ਇਲਾਵਾ ਮੈਂ MA Punjabi, MA journalism, MA women study ਤੇ MA political science ਵੀ ਹਾਂ। ਬੀ ਲਿਬ ਐਟ ਪ੍ਰੈਜ਼ੈਂਟ ਮੈਂ ਕਰ ਰਿਹਾ ਵਾਂ। ਤਾਂ ਸਬਜ਼ੀ ਵੇਚਣ ਦਾ ਰੀਜਨ ਹੈ ਆਪਣੀ ਸਰਵਾਈਵਲਸ਼ਿਪ ਤੇ ਆਪਣੇ ਪਰਿਵਾਰ ਦੀ ਸਰਵਾਈਵਲਸ਼ਿਪ, ਤੇ ਇਸ ਤੋਂ ਨਾਲ ਜਿਹੜਾ ਹੁਣ ਇੱਕ ਹੋਰ ਗੱਲ ਜੁੜ ਗਈ ਹੈ ਇਸ ਗੱਲ ਦੀ ਲਈ ਕਿ ਮੈਂ ਜਲਦ ਤੋਂ ਜਲਦ ਆਪਣਾ ਜਿਹੜਾ ਮੇਰਾ ਅਧਿਆਪਨ ਦਾ ਕਿੱਤਾ ਮੇਰੇ ਕੋਲੋਂ ਖੁੱਸਿਆ ਹੋਇਆ ਥੋੜ੍ਹੇ ਸਮੇਂ ਦੇ ਲਈ, ਉਹਨੂੰ ਮੈਂ ਵਾਪਸ ਲਵਾਂ। ਮੈਂ Punjabi ਯੂਨੀਵਰਸਿਟੀ ਪਟਿਆਲਾ ਦੇ ਡਿਪਾਰਟਮੈਂਟ ਆਫ ਲਾਅ ਦੇ ਵਿੱਚ 11 ਸਾਲ ਦੇ ਕਰੀਬ ਪੜ੍ਹਾਇਆ ਵਾ। 5 ਸਾਲ ਮੈਂ ਐਜ ਏ JRF ਸੀ ਤੇ 6-7 ਸਾਲ ਮੈਂ ਐਜ ਏ ਗੈਸਟ ਫੈਕਲਟੀ ਉੱਥੇ ਟੀਚ ਕੀਤਾ। ਛੱਡਣ ਦਾ ਕਾਰਨ ਇਹ ਸੀ ਕਿ ਸਾਨੂੰ ਉੱਥੇ ਜਿਹੜਾ ਸੀ ਹੁਣ ਸਰਵਾਈਵ ਕਰਨਾ ਔਖਾ ਹੋਇਆ ਹੋਇਆ ਸੀ, ਕਿਉਂਕਿ ਸੈਲਰੀਜ਼ ਬਹੁਤ ਘੱਟ ਨੇ, ਤਾਂ ਸੈਲਰੀਜ਼ ਟਾਈਮ ਸਿਰ ਨਹੀਂ ਮਿਲਦੀਆਂ ਪਈਆਂ। ਸਾਨੂੰ ਅੱਗੇ ਉੱਥੇ ਕੋਈ ਰੈਗੂਲਰ ਹੋਣ ਦੀ ਉਮੀਦ ਨਹੀਂ ਹੈ ਤੇ ਅਸੀਂ ਅੱਕ ਚੁੱਕੇ ਹਾਂ ਉੱਥੋਂ ਦੇ ਵਿੱਚ। ਜਿਹੜਾ ਸਾਨੂੰ ਮਾਨਸਿਕ ਤੌਰ ਦੇ ਉੱਪਰ ਅਸੀਂ ਪਰੇਸ਼ਾਨ ਹੋਏ ਜਦੋਂ ਸਾਨੂੰ ਟੀਚਰਾਂ ਕਰਦੇ ਨੇ, ਮਤਲਬ ਜਿਹੜੇ ਸਾਡੀ ਕਮਿਊਨਿਟੀ ਦੇ ਲੋਕ ਇਹ ਗੱਲਾਂ ਕਹਿ ਕੇ ਕਿ ਭਾਈ ਜੇ ਇਹਨਾਂ ਨੂੰ ਅਸੀਂ ਰੈਗੂਲਰ ਕਰਤਾ ਤਾਂ ਕੱਲ੍ਹ ਨੂੰ ਇਹ ਸਾਡੇ ਸਿਰਾਂ ਦੇ ਉੱਪਰ ਚੜ੍ਹਨਗੇ। ਉਹਨਾਂ ਨੂੰ ਗੱਲਾਂ ਇਸ ਕਰਕੇ ਆਉਂਦੀਆਂ ਨੇ ਕਿਉਂਕਿ ਅਸੀਂ ਜ਼ਮੀਨ ਤੋਂ ਉੱਠ ਕੇ ਆਪਣੇ ਪੈਰਾਂ 'ਤੇ ਖਲੋ ਕੇ ਆਪਣਾ ਸਿਰ ਜਿਹੜਾ ਉਠਾ ਕੇ ਜੀਂਦੇ ਹਾਂ, ਤੇ ਉਹ ਸ਼ੁਰੂ ਤੋਂ ਕਿਸੇ ਦੇ ਮੋਢਿਆਂ ਦੇ ਉੱਪਰ ਆਣ ਕੇ ਬੈਠੇ ਨੇ। ਉਹਨਾਂ ਨੇ ਪਤਾ ਨਹੀਂ ਆਪਣੇ ਜ਼ਮੀਰਾਂ ਦੇ ਨਾਲ ਚਾਹੇ ਕੰਪਰੋਮਾਈਜ਼ ਕੀਤੇ ਹੋਣਗੇ ਜਾਂ ਜਿਸ ਤਰ੍ਹਾਂ ਮਰਜ਼ੀ ਆ, ਇਹ ਗੱਲ ਉਹ ਸਾਰਿਆਂ ਨੂੰ ਪਤਾ ਵੈ। ਨਹੀਂ, ਦੇਖੋ, ਪੜ੍ਹਾਈ ਲਿਖਾਈ ਕਰਕੇ ਮਾਂ ਪਿਓ ਦਾ ਸੁਪਨਾ ਹੁੰਦਾ ਵਾ ਵੱਡਾ ਇਨਸਾਨ। ਵੱਡੇ ਇਨਸਾਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੱਡੀਆਂ ਨੌਕਰੀਆਂ ਪਾ ਲੈਣਾ। ਜੇ ਵੱਡੀਆਂ ਨੌਕਰੀਆਂ ਪਾ ਕੇ ਅਸੀਂ ਉਹਨਾਂ ਵਰਗੇ ਹੀ ਬਣਨੇ ਆ ਜਿਨ੍ਹਾਂ ਦੇ ਕੋਲ ਇਸ ਟਾਈਮ ਵੱਡੀਆਂ ਨੌਕਰੀਆਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਿਆ, ਐਕਸੈਪਸ਼ਨ ਹਰ ਜਗ੍ਹਾ ਹੁੰਦੀਆਂ ਨੇ, ਤਾਂ ਫਿਰ ਮੈਂ ਕਹਿੰਦਾ ਸਾਨੂੰ ਪੜ੍ਹਿਆ ਲਿਖਿਆ ਬੰਦਿਆਂ ਨੂੰ ਇਹੋ ਜਿਹੇ ਵੱਡੀਆਂ ਨੌਕਰੀਆਂ ਦੀ ਲੋੜ ਹੀ ਨਹੀਂ, ਕਿਉਂਕਿ ਉਸ ਕੀ ਫਾਇਦਾ ਉਹੋ ਜਿਹੀਆਂ ਸਾਡੇ ਕੋਲ ਚੇਅਰਸ ਦਾ, ਕੀ ਫਾਇਦਾ ਸਾਨੂੰ ਉਹੋ ਜਿਹੀਆਂ ਡਿਗਨਿਟੀਜ਼ ਦਾ, ਜੇ ਅਸੀਂ ਆਪਣਿਆਂ ਨੂੰ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣੇ ਹੋਣ ਦਾ ਗੱਲਾਂ ਕਰਦੇ ਹਾਂ, ਆਪਣੇ ਵਿਦਿਆਰਥੀਆਂ ਨੂੰ, ਜੇ ਅਸੀਂ ਉਹਨਾਂ ਨੂੰ ਸਨਮਾਨਜਨਕ ਲਾਈਫ ਹੀ ਨਹੀਂ ਦੇ ਸਕਦੇ ਤਾਂ ਕੀ ਫਾਇਦਾ ਅਜਿਹੇ ਹਾਲਾਤਾਂ ਦਾ।
ਹਰੀਆਂ ਮਿਰਚਾਂ। ਗੋਭੀ ਲੋ, ਮਟਰ ਲੋ, ਗਾਜਰਾਂ ਲੋ, ਸ਼ਲਗਮ ਲੋ, ਪਿਆਜ਼ ਲੋ, ਅਦਰਕ ਲੋ, ਲਸਣ ਲੋ, ਧਨੀਆ ਲੋ, ਹਰੀਆਂ ਮਿਰਚਾਂ। ਧਨੀਆ ਲੋ, ਹਰੀਆਂ ਮਿਰਚਾਂ।
ਸੰਦੀਪ ਸਿੰਘ ਜੀ, ਪੜ੍ਹਾਈ ਕੀਤੀ ਤੁਸੀਂ, ਕੀ ਕੀ ਪੜ੍ਹਾਈ ਕੀਤੀ ਹੈ ਤੇ ਸਬਜ਼ੀ ਵੇਚ ਰਹੇ ਹੋ, ਰੀਜ਼ਨ ਕੀ ਹੈ ਇਹਦੇ ਵਿੱਚ?